ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤ ਸੰਗਤ ਜੀ ਅਪੀ ਅੱਜ ਦੇ ਵੀਡੀਓ ਤਾਂ ਜੋ ਵਿਸ਼ਾ ਹੈ ਜੀ ਕਿ ਸਾ ਸੰਗਤ ਜੀ ਇਹ ਤਿਆਰੀਆਂ ਸ਼ੁਰੂ ਕਰਦੋ ਕਲਯੁਗਦੰਤ ਨਿਹਰੇ ਹੈ ਗੁਰੂ ਪਿਆਰਿਓ ਨਾਮ ਚੱਪੋ ਵੱਧ ਤੋਂ ਵੱਧ ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਤੇ ਭ੍ਰਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਜੀ ਕੇ ਆਪਣੇ ਹਾਜੇ ਜੋਰ ਲਗਾਉਣਾ ਜੀ ਤਾਂ ਕਿ ਪਰਮਾਤਮਾ ਜੀ ਦੀ ਮਿਹਰ ਪਰਿਆ ਹੱਥ ਆਪੁੱਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ ਸਾਧ ਸੰਗਤ ਜੀ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਨਤਾ ਲੈਣਾ ਜੀ ਨਹੀਂ ਤਾਂ ਅੱਧੇ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਮੇਰੀ ਗੁਜ ਕਿਰਪਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤਾਂ ਕਿ ਹੋਰ ਨੰਮੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਜਾਵੇ ਸੋ ਵੀਡੀਓ ਨੂੰ ਵਾਤੋ-ਵਾਤ ਲਾਈਕ ਤੇ ਸ਼ੇਅਰ ਵਿੱਚ ਰੂਲ ਕਰਨਾ ਜੀ ਆਓ ਜੀ ਅੱਪਾ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਤ ਸੰਗਤ ਜੀ ਸਾ ਸੰਗਤ ਜੀ ਦਈ ਗਾ ਵਿੱਚ ਮਾਨ ਕਦੋਂ ਮਿਲੇਗਾ ਜੇ ਤੁਮ ਮੂਲੀ ਮੰਤਰ ਸਾਹਿਬ ਜਪਾਂਗੇ ਵਾਹਿਗੁਰੂ ਸ਼ਬਦ ਜਪਾਂਗੇ ਜਪ ਕੇ ਦੇਖੋ ਸੁਭਾਅ ਬਣਾਓ ਪਹਿਲਾ ਪਹਿਲਾ ਤਾਂ ਸੁਭਾਅ ਬਣਾਉਣਾ ਪੈਂਦਾ ਨਾਮ ਜਪਣ ਨੂੰ ਕਿਸੇ ਦਾ ਵੀ ਦਿਲ ਨਹੀਂ ਕਰਦਾ ਆਪਾਂ ਨਾਮ ਜਪਣ ਨੂੰ ਝੋਟੀਆਂ ਅੱਠ ਪਈਆਂ ਹੋਣ ਖਾ ਜਾਣੀਆਂ ਪਰੋਂਠੇ ਖਾਂਦੇ ਨਹੀਂ ਦੇਖਣਾ ਵੀ ਕਿੰਨੇ ਖਾਦ ਖਾ ਗਿਆ 12 ਖਾ ਗਿਆ ਨਾ ਪਕਾਉਣ ਵਾਲੀ ਥੱਕ ਜਾਂਦੀ ਹੈ ਖਾਣ ਖਾਣ ਨੂੰ ਨਹੀਂ ਥੱਕਣਾ ਜੇ ਕਹਿ ਦਈਏ ਵੀ ਨਾਮ ਚੱਪ ਲੋਕ ਟਾਈਮ ਨਹੀਂ ਹੈ ਜੀ ਇਹ ਸੁਭਾਅ ਬਣਾਉਣਾ ਪਏਗਾ ਸਾਸੰਗ ਜੀ ਜਦ ਤੱਕ ਅਪਨ ਸੁਭਾਅ ਨਹੀਂ ਬਣਾ ਦੇ ਤਾਂ ਹੀ ਉਹ ਮਹਾਰਾਜ ਨੇ ਕਿਹਾ ਆਖਣ ਔਖਾ ਸਚਨ ਬਾਕੀ ਕੰਮ ਵਸਤੇ ਵਦਿਆ ਟਾਈਮ ਕੱਟਦੇ ਆਪਾਂ ਕਿੰਨੀ ਰੁਟੀਨ ਬਣਾਈ ਹੋਈ ਹੈ ਆ ਕੰਮ ਕਰਨਾ ਉਹ ਕੰਮ ਕਰਨਾ ਨਾਮ ਜਪਣ ਦੀ ਕੋਈ ਰੁਟੀਨ ਨਹੀਂ ਕੋਈ ਸਮਾਂ ਨਹੀਂ ਕਿਉਂ ਆਪਾਂ ਨੂੰ ਅਜੇ ਪਤਾ ਨਹੀਂ ਹੈ ਵੀ ਇਹਦਾ ਫਾਇਦਾ ਕਿੰਨਾ ਵਾ ਜਿਹੜੇ ਕੰਮਾਂ ਦੇ ਆਪਾਂ ਪਿੱਛੇ ਲੱਗੇ ਆ ਨਾ ਦੁਖੀ ਤਾਂ ਨਹੀਂ ਫਾਇਦਾ ਹੁੰਦਾ ਅਜੇ ਤੱਕ ਆਪਾ ਆਪਣਾ ਦਿਮਾਗ ਲਾ ਰਹੀ ਹਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਆਪਾ ਕਹਿਣਾ ਨਹੀਂ ਮੰਨਿਆ ਮਹਾਰਾਜ ਕਹਿੰਦੇ ਗੋਬਿੰਦ ਮਿਲਣ ਕੀ ਇਹ ਤੇਰੀ ਬੜੀਆ ਅਵਲ ਕਾਜ ਤੇ ਕਿਤੇ ਨਾ ਕੰਮ ਇਹ ਮਹਾਰਾਜ ਕਹਿ ਰਹੇ ਜਿਹੜੇ ਕੰਮ ਤੂੰ ਕਰ ਰਹੀ ਹੈ ਨਾ ਉਹਨਾਂ ਦਾ ਸੰਸਾਰ ਵਿੱਚ ਹੀ ਫਾਇਦਾ ਉੱਤੇ ਕੋਈ ਫਾਇਦਾ ਨਹੀਂ ਇਹ ਤਾਂ ਸੰਸਾਇ ਮਿੱਠੀ ਫਾਇਦਾ ਮਿਲ ਸਾਧ ਸੰਗਤ ਪਜ ਕੇ ਵਾ ਨਾਮ ਜੋ ਆਪ ਜੀ ਇਹ ਛਤ ਸੰਗ ਕਰ ਰਹੇ ਹੋ ਇਹ ਤਾਂ ਬਹੁਤ ਫਾਇਦਾ ਇਹ ਪਤਾ ਨਹੀਂ ਮਹਾਰਾਜ ਨੇ ਕੀ ਦੇ ਦੇਣਾ ਨਾਮ ਜਪ ਕੇ ਦੇਖੋ ਨਾਮ ਜਪਣ ਵਾਲਾ ਦੇਖਿਆ ਕਦੇ ਭੁੱਖਾ ਮਰਦਾ ਮੈਂ ਤਾਂ ਨਹੀਂ ਦੇਖਿਆ ਕਿਤੇ ਵੀ ਕੋਈ ਨਾਮ ਜਪਦਾ ਭੁੱਖਾ ਮਰਦਾ ਹੋਏ ਜੇ ਕੋਈ ਸੰਤ ਬੈਠਿਆ ਨਾ ਰੋਈਆਂ ਚ ਜਾ ਕੇ ਲੈ ਜਿੰਨੀ ਮਰਜ਼ੀ ਸੰਗਤ ਚਲੀ ਜਾਵੇ ਉੱਥੇ ਵੀ ਪ੍ਰਸ਼ਾਦਾ ਮਹਾਰਾਜ ਪਹੁੰਚਾ ਦਿੰਦੇ ਹਨ ਗੱਜ ਕੀ ਅੱਖੋਂ ਸਤਨਾਮ ਸ਼੍ਰੀ ਵਾਹਿਗੁਰੂ ਜੀ ਲੰਗਰ ਚਾਲਦੇ ਕਦੇ ਘਾਟ ਨਹੀਂ ਆਉਂਦੀ ਜੇ ਜੋ ਸੇਵਾਦਾਰ ਵੀ ਨਾਲ જોડ ਗਏ ਨਾ ਉਹ ਵੀ ਰੋਟੀ ਖਾ ਲੈਣਗੇ ਮੈਂ ਤਾਂ ਨਹੀਂ ਦੇਖਿਆ ਕਿਤੇ ਭੁੱਖਾ ਮਰਦਾ ਕੋਈ ਵੀ ਨਾਮ ਚਪਦਾ ਕਦੇ ਭੁੱਖਾ ਮਾਇਗਿਆ ਹੋਵੇ ਕੋਈ ਸਾਰ ਸੰਗਤ ਕਿਹਾ ਸੀ ਛੇ ਮਹੀਨਿਆਂ ਦਾ ਰਾਸ਼ਨ ਪਾਲੋ ਕਿਹਾ ਸੀ ਵੀ ਅੱਗੇ ਸਮਾ ਬੜਾ ਭਿਆਨਕ ਹੈ ਜੇ ਤੁਹਾਡੇ ਕੋਲ ਪੈਸੇ ਹੈਗੇ ਆ ਤੁਹਾਨੂੰ ਰਾਸ਼ਨ ਨਹੀਂ ਮਿਲਣਾ ਪੈਸੇ ਵਾਦੂ ਨਹੀਂ ਛੇ ਮਹੀਨਿਆਂ ਦਾ ਰਾਸ਼ਨ ਪਾਲੋ ਆਇਆ ਨਹੀਂ ਕਈਆਂ ਨੇ ਯੂਰਪ ਚ ਦੇਖੋ ਸਪੇਨ ਹੜਾਇਆ ਨਾ ਘਰਾਂ ਚੋਂ ਨਿਕਲਿਆ ਨਹੀਂ ਗਿਆ ਤੇ ਜਿਹੜੇ ਸਟੋਰ ਸੀ ਨਾ ਜਿੰਨਾਂ ਦੇ ਵਿੱਚ ਰਾਸ਼ਨ ਸੀ ਉਹ ਵੀ ਪਾਣੀ ਨਾਲ ਭਾਈ ਗਏ ਹੁਣ ਲੋਕ ਪੈਸੇ ਚੱਕੀ ਫਿਰਦੇ ਰਾਸ਼ਨ ਹੈ ਹੀ ਨਹੀਂ 6 ਮਹੀਨਿਆਂ ਦਾ ਰਾਸ਼ਨ ਪਾ ਕੇ ਰੱਖਣਾ ਚਾਹੀਦਾ ਘਰ ਸਮਾਂ ਕੀ ਪਤਾ ਕਿਦਾਂ ਦਾ ਹੋਣਾ ਵੱਡੇ ਮਹਾਰਾਜ ਕਹਿੰਦੇ ਹੁੰਦੇ ਸੀ ਕਹਿੰਦੇ 10 ਕੁੰਟਲ ਕਣਕ ਚਾਹੀਦੀ ਹੈ ਜੇ ਕੱਲ ਸੰਗਤ ਨੂੰ ਜੇ ਕੱਲ ਨੂੰ ਸੰਗਤ ਆ ਜੇ ਰੋਟੀ ਤਾਂ ਖਵਾ ਦੂੰਗੀ ਅਚਾਰ ਪਾਇਆ ਹੋਣਾ ਚਾਹੀਦਾ 5 ਕੁੰਟਲ ਤਾਂ ਹੀ ਅਚਾਰ ਪਾ ਕੇ ਰੱਖਿਆ ਹੋਇਆ ਚਾਰ ਪੰਜ ਕੁੰਟਲ ਅਚਾਰ ਪਾ ਕੇ ਰੱਖਿਆ ਹੋਇਆ ਚਾਹੀਦਾ ਸਾਧ ਸੰਗਤ ਸਤਕਰਤਾ ਸਿੰਘ ਜੀ ਉਹ ਕਹਿੰਦੇ ਹੁੰਦੇ ਸੀ ਅਚਾਰ ਜ਼ਰੂਰ ਪਾਲਿਓ ਭਾਈ ਸੇਵਾ ਦਾ ਇਹ ਕਹਿੰਦੇ ਕਦੇ ਵਸਤੇ ਜੀ ਕਹਿੰਦੇ ਰੋਟੀ ਦਾਲ ਨਹੀਂ ਮਿਲਣੀ ਸਬਜੀ ਵੀ ਨਹੀਂ ਮਿਲਣੀ ਕੋਈ ਸਮਾਂ ਐਸਾ ਆਏਗਾ ਗੁਰੂ ਘਰ ਚ ਪ੍ਰਸ਼ਾਦਾ ਮਿਲੇਗਾ ਜਿੱਦਾਂ ਦੇ ਪਾਪ ਵੱਧ ਰਹੇ ਨੇ ਨਾ ਸਾ ਸੰਗਤ ਅਰਦਾਸ ਤਾਂ ਕਰ ਰਹੇ ਹਾਂ ਵੀ ਮਹਾਰਾਜ ਜੰਗਲਾਂ ਚ ਰਹਣ ਨਹੀਂ ਜਾਣਾ ਆਪ ਜੀ ਕਿਰਪਾ ਕਰ ਦਿਓ ਪਰ ਲੋਕਾਂ ਦੇ ਹਾਲਾਤ ਨਹੀਂ ਰਹੇ ਇੰਨਾ ਪਾਪ ਵੱਧ ਗਿਆ ਦੇਖ ਕੇ ਰੋਣਾ ਹੀ ਆਉਂਦਾ ਵੀ ਹੋ ਕੀ ਰਿਹਾ ਇੰਨਾ ਪਾਪ ਵੱਧ ਗਿਆ ਨਾ ਦੇਖਿਆ ਜਾਂਦਾ ਨਾ ਸੁਣਿਆ ਜਾਂਦਾ ਕਿਉਂ ਸਤ ਸੰਗ ਨਹੀਂ ਕੀਤਾ ਕਿਸ ਸਾਧੂ ਦਾ ਸੰਗ ਨਹੀਂ ਕੀਤਾ ਜੇ ਇਹ ਹੀ ਬੰਦੇ ਨੇ ਸਤ ਸੰਗ ਕੀਤਾ ਹੁੰਦਾ ਤਾਂ ਪਾਪ ਤੋਂ ਪਿੱਛੇ ਹਟ ਜਾਂਦਾ ਪਾਪ ਹੈ ਤਾਂ ਬੁਰਾ ਨਜ਼ਰ ਹੈ ਪਾਪੀ ਨੂੰ ਪਿਆਰਾ ਓਹੋ ਪਿਆਰਾ ਕਿਉਂ ਲੱਗਦਾ ਪਿਆਰਾ ਲੱਗਦਾ ਵੀ ਸਤਸੰਗ ਨਹੀਂ ਕੀਤਾ ਸੋ 사ਤਸੰਗ ਜੀ ਮੂਲ ਮੰਤਰ ਸਾਹਿਬ ਨਾਲ ਜੁੜੀਏ ਵਾਹਿਗੋਇ ਸ਼ਬਦ ਨਾਲ ਜੁੜੀਏ ਜੇ ਪੈਸੇ ਹੈ ਨਹੀਂ ਨਾ ਕੋਲ 6 ਮਹੀਨਿਆਂ ਦਾ ਰਸਨ ਪਾਕੇ ਰੱਖੋ ਜਿਹੜੀ ਚੀਜ਼ ਨਹੀਂ ਖਰਾਬ ਹੁੰਦੀ ਰੱਖੋ ਆਪਣੇ ਘਰ ਟਾਰਚ ਵੀ ਹੋਣੀ ਚਾਹੀਦੀ ਹੈ ਅਚਾਨਕ ਰੱਖੋ ਕਿ ਸਬਜ਼ੀ ਢਾਲਨਾ ਨਹੀਂ ਮਿਲੀ ਅਚਾਨਨ ਹੀ ਬੰਦਾ ਖਾ ਲੈਂਦਾ ਉਹੋ ਦੇਖੋ ਸਪੇਨ ਦੇ ਵਿੱਚ 2 ਸਾਲ ਹੋ ਗਏ ਕਹਿੰਦੇ ਉਹਨਾਂ ਨੂੰ ਵੀ 6-6 ਮਹੀਨੇ ਦਾ ਰਾਸ਼ਨ ਦੀ ਦੋਰ ਪਾ ਲਿਓ ਪਾਈ ਉੱਥੇ ਪਾਇਆ ਨਹੀਂ ਆਪਣੀਆਂ ਸੰਗਤਾਂ ਨੇ ਪਾਇਆ ਹੋਇਆ ਉਹਨਾਂ ਦਾ ਬਚਾਅ ਹੋ ਗਿਆ ਸਪੇਨ 'ਚ ਸੰਗਤ ਰਹਿੰਦੀ ਹੈ ਹੰਸ ਰਾਜ ਸਿੰਘ ਸਪੇਨ ਤੋਂ ਇਟਲੀ ਵਿੱਚ ਸੰਗਤ ਹੈਗੀ ਹੈ ਹੁਣ ਦੇਖਦੇ ਨੇ ਵੀ ਮਹਾਪੁਰਖ ਨੇ 2 ਸਾਲ ਪਹਿਲਾਂ ਹੀ ਪਹਿਲਾਂ ਦੱਲ ਕਹੀ ਸੀ ਸਟੋਰਾਂ ਦੇ ਵਿੱਚ ਪਾਣੀ ਪੈ ਗਿਆ ਸਾ ਸੰਗਤ ਪਤਾ ਹੀ ਨਹੀਂ ਲੱਗਿਆ ਵੀ ਪਾਣੀ ਆਇਆ ਕਿੱਥੋਂ ਆ ਰਾਸ਼ਨ ਖਾਣ ਵਾਸਤੇ ਹੈ ਹੀ ਨਹੀਂ ਜਿਨ੍ਹਾਂ ਨੇ 6 ਮਹੀਨਿਆਂ ਦਾ ਪਾਇਆ ਉਹ ਮੋਜਾਂ ਲੈਣਗੇ ਬਾਕੀ ਹੁਣ ਦੇਖਦੇ ਆ ਆਸ-ਪਾਸੇ ਨੂੰ ਵੀ ਕੀ ਬਣ ਗਿਆ ਮਹਾਰਾਜ ਕਿਹਾ ਕਰਦੇ ਸੀ ਵੀ 70 ਫੁੱਟ ਪਾਣੀ ਹੋਣਾ ਹੁਣ ਤੁਸੀਂ ਸੋਚ ਲਓ ਵੀ 70 ਫੁੱਟ ਕਿੰਨਾ ਹੁੰਦਾ ਤੁਹਾਨੂੰ ਡਰਾ ਨਹੀਂ ਰਹੇ ਮੈਂ ਤੁਹਾਨੂੰ ਕਹਿ ਰਿਹਾ ਵੀ ਨਾਮ ਜਪ ਲਓ ਫਿਰ ਸਮਾਂ ਨਹੀਂ ਮਿਲਣਾ ਆਹ ਜਿਹੜਾ ਨਾਮ ਹੈ ਨਾ ਤੁਹਾਡਾ ਜੇ ਹੁਣ ਤੁਸੀਂ ਨਾਮ ਜਪੋਗੇ ਚੇੜਾ ਤੁਹਾਡੇ ਪ੍ਰਕਾਸ਼ ਹੋ ਹੈ ਤੁਹਾਡੇ ਪ੍ਰਕਾਸ਼ ਨੇ ਤੁਹਾਨੂੰ ਬਚਾਉਣਾ ਜਿੱਥੇ ਜਿੱਥੇ ਪ੍ਰਕਾਸ਼ ਹੋਏਗਾ ਜਿੱਥੇ ਮਹਾਰਾਜ ਦਾ ਸੇਵਾਦਾਰ ਕੋਈ ਵੀ ਬੈਠਾ ਹੋਏਗਾ ਜੇ ਤੁਸੀਂ ਨਾਮ ਜਪਦੇ ਹੋ ਤਾਂ ਤੁਹਾਡੇ ਕਰਕੇ ਪਿੰਡ ਦਾ ਵੀ ਬਚਾ ਹੋ ਜਾਣਾ ਜੇ ਤੁਸੀਂ ਨਾਮ ਜਪਦੇ ਹੋ ਮੁਲੀ ਮੰਤਨ ਸਾਹਿਬ ਕਰਦੇ ਹੋ ਜਿਹੜੇ ਪਿੰਡ ਚ ਤੁਸੀਂ ਰਹਿੰਦੇ ਹੋ ਉਹ ਪੂਰੇ ਦਾ ਬਚਾਅ ਹੋ ਜਾਣਾ ਉਹਦੇ ਕਰਕੇ ਜਿਹੜੇ ਜਿਹੜੇ ਪਿੰਡ ਚ ਨਾਮ ਨਹੀਂ ਜਪਿਆ ਜਾਂਦਾ ਜਿਹੜੇ ਸ਼ਹਿਰ ਚ ਨਾਮ ਨਹੀਂ ਜਪਿਆ ਜਾਂਦਾ ਪਾਪ ਬਹੁਤ ਵੱਧ ਰਿਹਾ ਹੈ ਸਾ ਸੰਗਤ ਜੀ ਤੇ ਕੋਈ ਬਚਾ ਨਹੀਂ ਸਕਦਾ ਮਹਾਰਾਜ ਨੇ ਸਜ਼ਾ ਦੇਣੀ ਹੀ ਦੇਣੀ ਹੈ ਸੋ ਆਓ ਆਪਾਂ ਮੂਲ ਮੰਤਰ ਸਾਹਿਬ ਨਾਲ ਜੁੜੀਏ ਗੁਰੂ ਨਾਨਕ ਸਾਹਿਬ ਨਾਲ ਜੁੜੀਏ ਆਏ ਹਾਂ ਸੰਸਾਰ ਤੇ ਨਾਮ ਜਪਣ ਵਾਸਤੇ ਗੁਰੂ ਰਾਮਦਾਸ ਜੀ ਕਹਿ ਰਹੇ ਐਸੇ ਗੁਰੂ ਨਾਨਕ ਜੇ ਤੂੰ ਜੁੜੇਂਗਾ ਤੈਨੂੰ ਅੰਤ ਵੇਲੇ ਛਡਾ ਲੈਣਗੇ ਕਜ ਕੀ ਅੱਖੋਂ ਸਤਨਾਮ ਸ਼੍ਰੀ ਵਾਹਿਗੁਰੂ ਜੀ ਗੁਰੂ ਨਾਨਕ ਸਾਹਿਬ ਨੂੰ ਹਿਰਦੇ ਚ ਵਸਾਓ ਸਭ ਤੇ ਵੱਡਾ ਸਤਗੁਰ ਨਾਨਕ ਜਿਨ ਕਲ ਰਾਖੀ ਮੇਰੀ ਅਜੇ ਵੀ ਸਮਾ ਜਿਨਾ ਨੇ ਮੂਲ ਮੰਤਰ ਨਹੀਂ ਲਿਆ ਲੈ ਲੋ ਜਪ ਲੋ ਭਾਈ ਜਪ ਲੋ ਇਹ ਸਮਾ ਵਾਏ ਬਾ ਨਹੀਂ ਮਿਲਣਾ ਬਾਈ ਬਾਈ ਪ੍ਰਾਪਤ ਵੀ ਨਹੀਂ ਹੋਣਾ ਅਰਦਾਸ ਕਰਿਆ ਕਰੋ ਮਹਾਰਾਜ ਕਿਰਪਾ ਰੱਖੋ ਸਭ ਦਾ ਭਲਾ ਕਰੋ ਸਾਰਿਆਂ ਦਾ ਭਲਾ ਨਾਨਕ ਨਾਮ ਚੰਟੀ ਕਲਾ ਤੇਰੇ ਬਾਣੇ ਸਰਬੱਤ ਦਾ ਭਲਾ ਫਿਰ ਦੁਬਾਰੇ ਕਹਿਣਾ ਨਾਨਕ ਨਾਮ ਚੰਟੀ ਕਲਾ ਤੇਰੇ ਬਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਵਾਦ ਤੋਂ ਵਾਦ ਸ਼ੇਅਰ ਜ਼ਰੂਰ ਕਰਨਾ ਜੀ ਤੇ ਮੇਰੇ ਗੁਰ ਕਿਰਪਾ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ ਭੁੱਲਣ ਚੁੱਕਾਂ ਦੀ ਮਾਫੀ ਦੇਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ